ਔਰ ਬੈਟਰੀਆਂ ਬਿਨਾਂ ਗੱਡੀਆਂ ਧੱਕਾ ਸਟਾਰਟ ਨੇ, ਲਗਭਗ ਵੀਹ ਤੋਂ ਪੱਚੀ ਗੱਡੀਆਂ ਜਿਹੜੀਆਂ ਧੱਕਾ ਸਟਾਰਟ ਨੇ। ਔਰ ਉਹ ਸਪੇਅਰ ਪਾਰਟ ਡਿਪੂ ਦੇ ਵਿੱਚ ਨਹੀਂ, ਜਿਹਦੇ ਕਾਰਨ ਗੱਡੀ ਮਹੀਨਾ ਮਹੀਨਾ, ਦਸ ਦਸ ਦਿਨ ਖੜੀ ਰਹਿੰਦੀ ਹੈ। ਤਾਰ ਨਿਕਲੀ ਹੋਈ ਹੈ ਟਾਇਰ ਦੀ, ਤਾਂ ਵੀ ਉਹਨਾਂ ਨੂੰ ਰੂਟ ਦੇ ਉੱਪਰ ਭੇਜਿਆ ਜਾ ਰਿਹਾ ਹੈ। ਕਦੋਂ ਵੀ ਸਟੀਅਰਿੰਗ ਦਾ ਆਪਦਾ ਕੰਮ ਛੱਡ ਸਕਦਾ ਹੈ ਜਾਂ ਚੱਕੇ ਆਪਦਾ ਕੰਮ ਛੱਡ ਸਕਦੇ ਨੇ, ਜਿਹਦੇ ਕਾਰਨ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਹੈ। ਔਰ ਸਾਨੂੰ ਲੱਗ ਰਿਹਾ ਵੀ ਸਰਕਾਰ ਤੇ ਮੈਨੇਜਮੈਂਟ ਮਿਲ ਕੇ ਕਿਤੇ ਨਾ ਕਿਤੇ ਇਸ ਅਦਾਰੇ ਨੂੰ ਬੰਦ ਕਰਨ ਜਾ
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਬਠਿੰਡਾ ਦੇ ਬੱਸ ਸਟੈਂਡ ਵਿੱਚ ਪਹੁੰਚਿਆ ਤੇ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਉਂਦੇ ਆ ਵੀ ਜਿਹੜੀਆਂ ਬੱਸਾਂ ਦੀਆਂ ਹਾਲਤਾਂ ਕਿਹੋ ਜਿਹੀਆਂ। ਅੱਜ ਆਗੂਆਂ ਨੇ ਵੀ ਗੱਲਬਾਤ ਕੀਤੀ, ਉਹਨਾਂ ਨੇ ਕੀ ਕਿਹਾ ਉਹ ਵੀ ਸੁਣਾਵਾਂਗੇ। ਬੱਸਾਂ ਦੀ ਹਾਲਤ ਬਹੁਤ ਤਰਸਯੋਗ ਆ। ਸਪੇਅਰ ਪਾਰਟ ਦਾ ਜਿਹੜਾ ਕੰਟਰੈਕਟ ਆ ਠੇਕੇਦਾਰ ਨਾਲ ਕੀਤਾ ਹੁੰਦਾ, ਉਹ ਖਤਮ ਹੋ ਚੁੱਕਿਆ ਤੇ ਹੁਣ ਜਿਹੜਾ ਸਪੇਅਰ ਪਾਰਟ ਨਹੀਂ ਆ ਰਿਹਾ, ਜਿਹੜਾ ਲੈਲ ਆ ਜਿਹੜਾ ਇੰਜਣਾਂ ਵਿੱਚ ਪੈਂਦਾ ਹੁੰਦਾ, ਉਹ ਵੀ ਨਹੀਂ ਆ ਰਿਹਾ, ਜਿਸ ਕਾਰਨ ਜਿਹੜੀ ਡਰਾਈਵਰਾਂ ਨੂੰ ਵੱਡੀ ਸਮੱਸਿਆ ਆ ਰਹੀ ਆ। ਤੁਹਾਨੂੰ ਨਾਲ ਦੀ ਨਾਲ ਹੋਰ ਤਸਵੀਰਾਂ ਵੀ ਦਿਖਾਵਾਂਗੇ ਜਿੱਥੇ ਕਿ ਟਾਇਰਾਂ ਦੀਆਂ ਜਿਹੜੀਆਂ ਤਾਰਾਂ ਨਿਕਲ ਚੁੱਕੀਆਂ, ਜਿਹੜੀਆਂ ਬੱਸਾਂ ਦੀ ਹਾਲਤ ਬਹੁਤ ਤਰਸਯੋਗ ਆ। ਭਾਵੇਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਸੀ, ਉਹ ਕਾਰਪੋਰੇਟ ਘਰਾਣਿਆਂ ਦੀਆਂ ਗੱਲਾਂ ਕਰਕੇ ਜਾਂ ਆਪਾਂ ਕਹਿ ਦਈਏ ਉਹ ਬਾਦਲ ਰੋਡ ਔਰਬਿਟ ਦੀਆਂ ਗੱਲਾਂ ਕਰ ਕਰਕੇ ਹੀ ਸਰਕਾਰ ਆਈ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਪ੍ਰਾਈਵੇਟ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ ਤੇ ਸਰਕਾਰੀ ਬੱਸਾਂ ਨੂੰ ਕਾਮਯਾਬ ਕੀਤਾ ਜਾਊਗਾ। ਪਰ ਸਰਕਾਰ ਆਉਣ ਤੋਂ ਬਾਅਦ ਉਹ ਵਾਅਦੇ ਤੇ ਦਾਅਵੇ ਸਿਰਫ ਖੋਖਲੇ ਹੀ ਨਜ਼ਰ ਆਏ। ਤੇ ਬਠਿੰਡਾ ਦੇ ਬੱਸ ਸਟੈਂਡ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਨਾਲ ਦੀ ਨਾਲ, ਜਿਹੜੀਆਂ ਬਹੁਤ ਗਿਣਤੀ ਬੱਸਾਂ ਜਿਨ੍ਹਾਂ ਵਿੱਚ ਬੈਟਰੀ ਨਹੀਂ ਹੈ ਤੇ ਧੱਕਾ ਧੱਕਾ ਸਟਾਰਟ ਆ। ਹੁਣ ਤੁਸੀਂ ਦੇਖ ਸਕਦੇ ਹੋ ਬੱਸ ਨਵੀਂ ਆ, ਪਰ ਇਹਦੇ ਜਿਹੜੇ ਟਾਇਰ ਆ ਉਹ ਬਿਲਕੁਲ ਖਰਾਬ ਹੋ ਚੁੱਕੇ ਆ, ਜਾਣੀ ਘਸ ਚੁੱਕੇ ਆ। ਹਾਲਾਂਕਿ ਹਾਲਤ ਬਹੁਤ ਤਰਸਯੋਗ ਆ ਬੱਸਾਂ ਦੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਉਹਨਾਂ ਨੇ ਕਿਹਾ ਸੀ ਕਿ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਠੱਲ ਪਾਈ ਜਾਊਗੀ ਤੇ ਜਿਹੜੇ ਸਰਕਾਰੀ ਅਦਾਰੇ ਆ ਉਹਨਾਂ ਨੂੰ ਕਾਮਯਾਬ ਕੀਤਾ ਜਾਊਗਾ। ਪਰ ਤੁਸੀਂ ਲਗਾਤਾਰ ਦੇਖ ਰਹੇ ਹੋ ਤਸਵੀਰਾਂ ਵੀ ਬੱਸ ਸਟੈਂਡ ਆ ਜਿਹੜਾ ਬਠਿੰਡਾ ਦਾ, ਉਹਦੇ 'ਚ ਆਗੂਆਂ ਨੇ ਵੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਇਹਦਾ ਸਪੇਅਰ ਪਾਰਟ ਨਹੀਂ ਆ ਰਿਹਾ, ਜਿਸ ਕਾਰਨ ਤਕਰੀਬਨ ਦੋ ਦਰਜਨ ਦੇ ਕਰੀਬ ਆ ਜਿਹੜੀਆਂ ਬੱਸਾਂ ਉਹ ਖਰਾਬ ਖੜੀਆਂ, ਕਈਆਂ ਦੇ ਟਾਇਰ ਨਹੀਂ ਹੈ, ਕਈਆਂ ਦੇ ਬੈਟਰੀ ਨਹੀਂ ਹੈ, ਕਈਆਂ ਦੇ ਹੋਰ ਸਮਾਨ ਆ, ਸਪੇਅਰ ਪਾਰਟ ਦਾ ਸਮਾਨ ਹੈ ਨਹੀਂ, ਜਿਸ ਕਾਰਨ ਸਾਨੂੰ ਵੱਡੀ ਸਮੱਸਿਆ ਆਉਂਦੀ। ਜੇ ਕੋਈ ਨਿੱਕੀ ਜਿਹੀ ਵੀ ਚੀਜ਼ ਲੈਣੀ ਹੁੰਦੀ ਆ ਤਾਂ ਸਾਨੂੰ ਜਿਹੜੇ ਇਹਨਾਂ ਦੇ ਹੋਰ ਜਿੱਥੇ ਸਰਵਿਸ ਸੈਂਟਰ ਨੇ ਉੱਥੋਂ ਲਿਆਉਣੀ ਪੈਂਦੀ ਆ, ਉਸ ਇਸ ਜਿਸ ਨਾਲ ਸਾਨੂੰ ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ। ਔਰ ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਬਠਿੰਡਾ ਦੇ ਬੱਸ ਸਟੈਂਡ ਵਿੱਚ ਪਹੁੰਚਿਆ ਤੇ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਉਂਦੇ ਆ ਵੀ ਜਿਹੜੀਆਂ ਬੱਸਾਂ ਦੀਆਂ ਹਾਲਤਾਂ ਕਿਹੋ ਜਿਹੀਆਂ। ਅੱਜ ਆਗੂਆਂ ਨੇ ਵੀ ਗੱਲਬਾਤ ਕੀਤੀ, ਉਹਨਾਂ ਨੇ ਕੀ ਕਿਹਾ ਉਹ ਵੀ ਸੁਣਾਵਾਂਗੇ। ਬੱਸਾਂ ਦੀ ਹਾਲਤ ਬਹੁਤ ਤਰਸਯੋਗ ਆ।
ਸਪੇਅਰ ਪਾਰਟ ਦਾ ਜਿਹੜਾ ਕੰਟਰੈਕਟ ਆ ਠੇਕੇਦਾਰ ਨਾਲ ਕੀਤਾ ਹੁੰਦਾ, ਉਹ ਖਤਮ ਹੋ ਚੁੱਕਿਆ ਤੇ ਹੁਣ ਜਿਹੜਾ ਸਪੇਅਰ ਪਾਰਟ ਨਹੀਂ ਆ ਰਿਹਾ, ਜਿਹੜਾ ਲੈਲ ਆ ਜਿਹੜਾ ਇੰਜਣਾਂ ਵਿੱਚ ਪੈਂਦਾ ਹੁੰਦਾ, ਉਹ ਵੀ ਨਹੀਂ ਆ ਰਿਹਾ, ਜਿਸ ਕਾਰਨ ਜਿਹੜੀ ਡਰਾਈਵਰਾਂ ਨੂੰ ਵੱਡੀ ਸਮੱਸਿਆ ਆ ਰਹੀ ਆ। ਤੁਹਾਨੂੰ ਨਾਲ ਦੀ ਨਾਲ ਹੋਰ ਤਸਵੀਰਾਂ ਵੀ ਦਿਖਾਵਾਂਗੇ ਜਿੱਥੇ ਕਿ ਟਾਇਰਾਂ ਦੀਆਂ ਜਿਹੜੀਆਂ ਤਾਰਾਂ ਨਿਕਲ ਚੁੱਕੀਆਂ, ਜਿਹੜੀਆਂ ਬੱਸਾਂ ਦੀ ਹਾਲਤ ਬਹੁਤ ਤਰਸਯੋਗ ਆ। ਭਾਵੇਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਸੀ, ਉਹ ਕਾਰਪੋਰੇਟ ਘਰਾਣਿਆਂ ਦੀਆਂ ਗੱਲਾਂ ਕਰਕੇ, ਜਾਂ ਆਪਾਂ ਕਹਿ ਦਈਏ ਉਹ ਬਾਦਲ ਰੋਡ ਔਰਬਿਟ ਦੀਆਂ ਗੱਲਾਂ ਕਰ ਕਰਕੇ ਹੀ ਸਰਕਾਰ ਆਈ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਪ੍ਰਾਈਵੇਟ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ ਤੇ ਸਰਕਾਰੀ ਬੱਸਾਂ ਨੂੰ ਕਾਮਯਾਬ ਕੀਤਾ ਜਾਊਗਾ। ਪਰ ਸਰਕਾਰ ਆਉਣ ਤੋਂ ਬਾਅਦ ਉਹ ਵਾਅਦੇ ਤੇ ਦਾਅਵੇ ਸਿਰਫ ਖੋਖਲੇ ਹੀ ਨਜ਼ਰ ਆਏ। ਤੇ ਬਠਿੰਡਾ ਦੇ ਬੱਸ ਸਟੈਂਡ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਨਾਲ ਦੀ ਨਾਲ, ਜਿਹੜੀਆਂ ਬਹੁਤ ਗਿਣਤੀ ਬੱਸਾਂ ਜਿਨ੍ਹਾਂ ਵਿੱਚ ਬੈਟਰੀ ਨਹੀਂ ਹੈ ਤੇ ਧੱਕਾ ਧੱਕਾ ਸਟਾਰਟ ਆ। ਹੁਣ ਤੁਸੀਂ ਦੇਖ ਸਕਦੇ ਹੋ ਬੱਸ ਨਵੀਂ ਆ, ਪਰ ਇਹਦੇ ਜਿਹੜੇ ਟਾਇਰ ਆ ਉਹ ਬਿਲਕੁਲ ਖਰਾਬ ਹੋ ਚੁੱਕੇ ਆ, ਜਾਣੀ ਘਸ ਚੁੱਕੇ ਆ। ਹਾਲਾਂਕਿ ਹਾਲਤ ਬਹੁਤ ਤਰਸਯੋਗ ਆ ਬੱਸਾਂ ਦੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਉਹਨਾਂ ਨੇ ਕਿਹਾ ਸੀ ਕਿ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਠੱਲ ਪਾਈ ਜਾਊਗੀ ਤੇ ਜਿਹੜੇ ਸਰਕਾਰੀ ਅਦਾਰੇ ਆ ਉਹਨਾਂ ਨੂੰ ਕਾਮਯਾਬ ਕੀਤਾ ਜਾਊਗਾ। ਪਰ ਤੁਸੀਂ ਲਗਾਤਾਰ ਦੇਖ ਰਹੇ ਹੋ ਤਸਵੀਰਾਂ ਵੀ ਬੱਸ ਸਟੈਂਡ ਆ ਜਿਹੜਾ ਬਠਿੰਡਾ ਦਾ, ਉਹਦੇ 'ਚ ਆਗੂਆਂ ਨੇ ਵੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਇਹਦਾ ਸਪੇਅਰ ਪਾਰਟ ਨਹੀਂ ਆ ਰਿਹਾ, ਜਿਸ ਕਾਰਨ ਤਕਰੀਬਨ ਦੋ ਦਰਜਨ ਦੇ ਕਰੀਬ ਆ ਜਿਹੜੀਆਂ ਬੱਸਾਂ ਉਹ ਖਰਾਬ ਖੜੀਆਂ, ਕਈਆਂ ਦੇ ਟਾਇਰ ਨਹੀਂ ਹੈ, ਕਈਆਂ ਦੇ ਬੈਟਰੀ ਨਹੀਂ ਹੈ, ਕਈਆਂ ਦੇ ਹੋਰ ਸਮਾਨ ਆ, ਸਪੇਅਰ ਪਾਰਟ ਦਾ ਸਮਾਨ ਹੈ ਨਹੀਂ, ਜਿਸ ਕਾਰਨ ਸਾਨੂੰ ਵੱਡੀ ਸਮੱਸਿਆ ਆਉਂਦੀ। ਜੇ ਕੋਈ ਨਿੱਕੀ ਜਿਹੀ ਵੀ ਚੀਜ਼ ਲੈਣੀ ਹੁੰਦੀ ਆ ਤਾਂ ਸਾਨੂੰ ਜਿੱਥੇ ਸਰਵਿਸ ਸੈਂਟਰ ਨੇ ਉੱਥੋਂ ਲਿਆਉਣੀ ਪੈਂਦੀ ਆ, ਉਸ ਇਸ ਜਿਸ ਨਾਲ ਸਾਨੂੰ ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ। ਔਰ ਦੇ ਤੁਸੀਂ ਦੇਖ ਸਕਦੇ ਹੋ, ਹਾਲਤ ਦੇਖ ਸਕਦੇ ਹੋ, ਜਿਹੜੇ ਟਾਇਰ ਆ ਇਹਦੇ ਬਿਲਕੁਲ ਗੰਜੇ ਹੋ ਚੁੱਕੇ ਆ, ਜਿਹਦੇ ਨਾਲ ਵੱਡਾ ਹਾਦਸਾ ਵੀ ਵਾਪਰ ਸਕਦਾ। ਤੁਸੀਂ ਤਸਵੀਰਾਂ ਨਾਲ ਦੀ ਨਾਲ ਦੇਖ ਰਹੇ ਹੋ ਵੀ ਜਿਹੜੇ ਟਾਇਰਾਂ ਦੀ ਹਾਲਤ ਕਿੱਦਾਂ ਦੀ ਆ। ਦੂਸਰੇ ਪਾਸੇ ਜਿਹੜਾ ਔਰਤਾਂ ਵਾਸਤੇ ਕਿਰਾਇਆ ਫ੍ਰੀ ਕੀਤਾ ਹੋਇਆ, ਉਹਦੀ ਜਿਹੜੀ ਅਦਾਇਗੀ ਆ ਉਹ ਨਹੀਂ ਕੀਤੀ ਜਾ ਰਹੀ, ਕਿਉਂਕਿ ਜੇ ਅਦਾਇਗੀ ਹੋਵੇ ਤਾਂ ਅਦਾਰੇ ਕੋਲੇ ਪੈਸਾ ਆਵੇ ਤਾਂ ਜਿਹੜਾ ਸਮਾਨ ਖਰੀਦਿਆ ਜਾ ਸਕੇ। ਆਗੂਆਂ ਨੇ ਕਿਹਾ ਕਿ ਇਹ ਬੜੀ ਵੱਡੀ ਸਮੱਸਿਆ ਆ ਰਹੀ ਆ, ਜਿਸ ਕਾਰਨ ਸਾਨੂੰ ਜਿਹੜੀਆਂ ਬੱਸਾਂ ਨੂੰ ਧੱਕਾ ਲਾ ਕੇ ਸਟਾਰਟ ਕਰਨਾ ਪੈਂਦਾ ਵਾ ਤੇ ਟਾਇਰਾਂ ਦੀਆਂ ਜਿਹੜੀਆਂ ਤਾਰਾਂ ਨਿਕਲੀਆਂ, ਜਿਸ ਕਾਰਨ ਜਿੱਥੇ ਜਿਹੜੇ ਟਾਈਮ ਆ ਉਹ ਵੀ ਖਰਾਬ ਹੋ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ, ਜਿਹੜੀ ਬੱਸ ਆ ਇਹ ਲੁਧਿਆਣੇ ਨੂੰ ਜਾ ਰਹੀ ਆ, ਜਦੋਂ ਕਿ ਐਡਾ ਲੰਬਾ ਸਫ਼ਰ ਆ, ਪਰ ਇਹਦੇ ਜਿਹੜੇ ਟਾਇਰ ਆ ਉਹ ਬਿਲਕੁਲ ਖਰਾਬ ਆ। ਸਵਾਰੀਆਂ ਨਾਲ ਕੋਈ ਹਾਦਸਾ ਵਾਪਰ ਸਕਦਾ, ਕਦੋਂ ਵੀ ਜਿਹੜਾ ਟਾਇਰ ਉਹ ਫਟ ਸਕਦਾ। ਪਰ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ, ਬਸ ਜਿਹੜੇ ਦਾਅਵੇ ਤੇ ਵਾਅਦੇ ਉਹ ਖੋਖਲੇ ਹੀ ਰਹਿ ਗਏ, ਜਿਸ ਕਾਰਨ ਜਿਹੜੀਆਂ ਵੱਡੇ ਹਾਦਸੇ ਵਾਪਰ ਸਕਦੇ। ਮੋਬਲੈਲ ਆ ਜਿਹੜਾ ਉਹ ਗੱਡੀਆਂ ਵਿੱਚ ਪਾਉਣ ਨੂੰ ਹੈ ਨਹੀਂਗਾ, ਜਿਸ ਕਾਰਨ ਪਿਛਲੇ ਦਿਨੀ ਵੀ ਜਿਹੜਾ ਇੱਥੇ ਸਾਈਕਲ ਸਟੈਂਡ ਆ, ਕਿਉਂਕਿ ਬ੍ਰੇਕ ਵਗੈਰਾ ਫ੍ਰੀ ਹੋ ਜਾਂਦੇ ਆ, ਜਿਸ ਕਾਰਨ ਬ੍ਰੇਕ ਨਹੀਂ ਲੱਗਦੇ ਤੇ ਉਹ ਕੰਧਾਂ 'ਚ ਵੀ ਵੱਜਣ ਦੀਆਂ ਜਿਹੜੀਆਂ ਘਟਨਾਵਾਂ ਸਾਹਮਣੇ ਆਈਆਂ। ਸਰਕਾਰ ਨੂੰ ਇਸ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਤਾਂ ਕਿ ਜਿਹੜੇ ਹਾਦਸੇ ਆ ਉਹ ਨਾ ਹੋਣ। ਕਿਰਾਇਆ ਫ੍ਰੀ ਕੀਤਾ ਹੋਇਆ ਇਹ ਲੇਡੀਜ਼ ਦਾ, ਪਰ ਸਰਕਾਰ ਵੱਲੋਂ ਜਿਹੜੀ ਅਦਾਇਗੀ ਆ ਮਹਿਕਮੇ ਨੂੰ ਉਹ ਨਹੀਂ ਕੀਤੀ ਜਾ ਰਹੀ ਤੇ ਲੰਬੇ ਚਿਰ ਤੋਂ ਜਿਹੜਾ ਪੈਸਾ ਉਹ ਖੜਾ। ਆ- ਆਗੂਆਂ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। ਕੀ ਨਾਮ ਹੈ ਜੀ ਤੇ ਕਿਹੜੀ ਜਥੇਬੰਦੀ ਹੈ, ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰੋਡਕਟ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪ੍ਰਧਾਨ ਬਠਿੰਡਾ depot Punbus P R T C contractor work union ਪੱਚੀ ਬਟਾ ਗਿਆਰਾਂ।
ਕੀ ਮਾਮਲਾ
ਅੱਜ ਦਾ ਜੋ ਸਾਡਾ ਮਸਲਾ ਹੈ, ਕਾਫੀ ਲੰਮੇ ਸਮੇਂ ਤੋਂ ਡਿਪੂ ਦੇ ਵਿੱਚ ਜਿਹੜਾ ਸਪੇਅਰ ਪਾਰਟ ਹੈ ਉਹ ਨਹੀਂ ਆ ਰਿਹਾ। ਪਿਛਲੀ ਇਕੱਤੀ ਦਸੰਬਰ ਤੋਂ ਜਿਹੜਾ ਐਗਰੀਮੈਂਟ ਹੁੰਦਾ ਹੈ ਉਹ ਪੂਰਾ ਹੋ ਗਿਆ, ਉਸ ਤੋਂ ਬਾਅਦ ਐਗਰੀਮੈਂਟ ਨਹੀਂ ਹੋਇਆ। ਔਰ ਡਿਪੂ ਦੇ ਵਿੱਚ ਜਿਹੜਾ ਮੁਗਲੈਲ ਹੈ, ਜਿਹੜਾ ਗੱਡੀਆਂ ਦੇ ਵਿੱਚ ਮੁਗਲੈਲ ਪੈਂਦਾ ਹੈ, ਉਹ ਬਿਲਕੁਲ ਵੀ ਨਹੀਂ ਹੈ, ਨਾ ਹੀ ਲਗਭਗ ਇੱਕ ਮਹੀਨੇ ਤੋਂ ਆ ਰਿਹਾ। ਟਾਇਰਾਂ ਦੀ ਬਹੁਤ ਵੱਡੀ ਦਿੱਕਤ ਆ ਰਹੀ ਹੈ ਔਰ ਬੈਟਰੀਆਂ ਬਿਨਾਂ ਗੱਡੀਆਂ ਧੱਕਾ ਸਟਾਰਟ, ਲਗਭਗ ਵੀਹ ਤੋਂ ਪੱਚੀ ਗੱਡੀਆਂ ਜਿਹੜੀਆਂ ਧੱਕਾ ਸਟਾਰਟ ਨੇ। ਔਰ ਸਪੇਅਰ ਸਪੇਅਰ ਪਾਰਟ ਤੋਂ ਬਗੈਰ ਨਿੱਕੀ ਜਿਹੀ ਕੋਈ ਜੇ ਆਪਾਂ ਕਹਿ ਦਈਏ ਵੀ ਕਮੀ ਆਉਂਦੀ ਹੈ ਗੱਡੀ ਦੇ ਵਿੱਚ ਔਰ ਉਹ ਸਪੇਅਰ ਪਾਰਟ ਡਿਪੂ ਦੇ ਵਿੱਚ ਨਹੀਂ, ਜਿਹਦੇ ਕਾਰਨ ਗੱਡੀ ਮਹੀਨਾ ਮਹੀਨਾ ਦਸ ਦਸ ਦਿਨ ਖੜੀ ਰਹਿੰਦੀ ਹੈ, ਜਿਹਦੇ ਕਾਰਨ ਆਮ ਜਨਤਾ ਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਸਾਡੇ ਸਟਾਫ ਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਇਹਨਾਂ ਹਾਲਾਤਾਂ ਨੂੰ ਦੇਖ ਕੇ ਲੱਗ ਰਿਹਾ ਹੈ ਵੀ ਜਿਹੜੀ ਸਰਕਾਰ ਇਸ ਅਦਾਰੇ ਨੂੰ ਚਲਾਉਣ ਦੀਆਂ ਗੱਲਾਂ ਕਰਦੀ ਸੀ, ਤਾਂ ਸਾਨੂੰ ਲੱਗ ਰਿਹਾ ਵੀ ਜਿਹੜੀ ਇਹ ਸਰਕਾਰ ਹੈ ਜਾਂ ਮੈਨੇਜਮੈਂਟ ਹੈ, ਇਸ ਅਦਾਰੇ ਨੂੰ ਬੰਦ ਕਰਨ ਜਾ ਰਹੀ ਹੈ, ਕਿਉਂਕਿ ਦਿਨੋਂ ਦਿਨ ਜਿਹੜੀ ਬੱਸਾਂ ਦੀ ਘਾਟ ਵੱਧ ਰਹੀ ਹੈ ਔਰ ਜਿੰਨੀਆਂ ਵੀ ਬੱਸਾਂ ਰੂਟ ਤੇ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚੋਂ ਜਿਹੜੀਆਂ ਕਾਫੀ ਗੱਡੀਆਂ ਨੇ ਉਹ ਕੋਈ ਬੈਟਰੀਆਂ ਦੇ ਕਾਰਨ, ਕੋਈ ਟਾਇਰਾਂ ਦੇ ਕਾਰਨ, ਕੋਈ ਹੋਰ ਨਿੱਕੇ ਮੋਟੇ ਸਪੇਅਰ ਪਾਰਟ ਦੇ ਸਮਾਨ ਤੋਂ ਬਗੈਰ ਖੜ ਰਹੀਆਂ ਨੇ। ਔਰ ਜੇਕਰ ਟਾਇਰਾਂ ਦਾ ਤੁਸੀਂ ਇੰਨਾ ਬੁਰਾ ਹਾਲ ਹੈ ਵੀ ਜਿਹੜਾ ਤਾਰ ਨਿਕਲੀ ਹੋਈ ਹੈ ਟਾਇਰ ਦੀ, ਤਾਂ ਵੀ ਉਹਨਾਂ ਨੂੰ ਰੂਟ ਦੇ ਉੱਪਰ ਭੇਜਿਆ ਜਾ ਰਿਹਾ, ਨਵੇਂ ਟਾਇਰ ਨਹੀਂ ਆ ਰਹੇ ਔਰ ਡਰਾਈਵਰ ਕੰਡਕਟਰ ਬਾਹਰੋਂ ਪੈਂਚਰ ਲਵਾ ਕੇ ਜਾਂ ਬਾਹਰੋਂ ਕਿਰਾਏ ਤੇ ਟਾਇਰ ਲੈ ਕੇ ਗੱਡੀਆਂ ਚਲਾ ਰਹੇ ਨੇ। ਔਰ ਜਿਹੜੇ ਵਿਭਾਗ ਦੇ ਹਾਲਾਤ ਨੇ ਦਿਨੋਂ ਦਿਨ ਬਹੁਤ ਮਾੜੇ ਨੇ ਔਰ ਸਾਨੂੰ ਲੱਗ ਰਿਹਾ ਵੀ ਸਰਕਾਰ ਤੇ ਮੈਨੇਜਮੈਂਟ ਮਿਲ ਕੇ ਕਿਤੇ ਨਾ ਕਿਤੇ ਇਸ ਅਦਾਰੇ ਨੂੰ ਬੰਦ ਕਰਨ ਜਾ ਰਹੀ।
ਕੋਈ ਵੀ ਗੱਡੀ ਹੁੰਦੀ ਹੈਗੀ, ਉਹ ਮੁਗਲੈਲ ਦਾ ਪਾਣੀ ਤੇ ਹੁੰਦੀ ਹੈ। ਜੇ ਆਪਾਂ ਦੇਖੀਏ ਤਾਂ ਜੋ ਮੁਗਲੈਲ ਹੀ ਨਾ ਮਿਲੇ ਤਾਂ ਗੱਡੀਆਂ ਕਿੰਨੇ ਕੁ ਚਿਰ ਚੱਲਣਗੀਆਂ?
ਬਿਲਕੁਲ ਜੀ, ਇਹੀ ਸਾਡਾ ਸਵਾਲ ਹੈ ਵੀ ਲਗਭਗ ਇੱਕ ਗੱਡੀ ਦੇ ਵਿੱਚ ਸਤਾਰਾਂ ਅਠਾਰਾਂ ਲੀਟਰ ਜਿਹੜਾ ਮੁਗਲੈਲ ਪੈਂਦਾ ਹੈ ਔਰ ਉਹ ਮੁਗਲੈਲ ਜਦੋਂ ਪੂਰਾ ਨਾ ਹੋਵੇ ਤਾਂ ਕਰਾਉਣ ਔਰ ਗੇਅਰ ਕਦੋਂ ਵੀ ਗੱਡੀ ਖੜ ਸਕਦੀ ਹੈ। ਇੱਕ ਹਾਦਸਾ, ਬਹੁਤ ਵੱਡਾ ਹਾਦਸਾ ਹੋ ਸਕਦਾ ਹੈ। ਮਤਲਬ ਤੁਰੀ ਜਾਂਦੀ ਗੱਡੀ ਕਦੋਂ ਵੀ ਸਟੀਅਰਿੰਗ ਦਾ ਆਪਦਾ ਕੰਮ ਛੱਡ ਸਕਦਾ ਹੈ ਜਾਂ ਚੱਕੇ ਆਪਦਾ ਕੰਮ ਛੱਡ ਸਕਦੇ ਨੇ, ਜਿਹਦੇ ਕਾਰਨ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਹੈ। ਔਰ ਲੋਕਾਂ ਦੀ ਜਾਨ ਦੇ ਨਾਲ ਖੇਡਿਆ ਜਾ ਰਿਹਾ ਹੈ। ਸਰਕਾਰ ਜਿਹੜੀ ਸਮੇਂ ਤੇ ਜਿਹੜੇ ਆਪਣੀ ਸਾਡੀ ਪੇਮੈਂਟ ਹੈ PRTC, ਉਹਦੀ ਅਦਾਇਗੀ ਨਹੀਂ ਕਰ ਰਹੀ, ਜਿਹਦੇ ਕਾਰਨ ਸਪੇਅਰ ਪਾਰਟ ਨਹੀਂ ਆ ਰਿਹਾ ਔਰ ਨਾ ਹੀ ਕੋਈ ਸਾਡੇ ਐਮਡੀ ਦੁਆਰਾ ਕੋਈ ਟੈਂਡਰ ਕੀਤਾ ਗਿਆ ਹੈਗਾ ਅੱਜ ਤੱਕ, ਕਿਉਂਕਿ ਪਿਛਲੀ ਇਕੱਤੀ ਤਰੀਕ ਨੂੰ, ਇਕੱਤੀ ਦਸੰਬਰ ਨੂੰ ਜਿਹੜਾ ਟੈਂਡਰ ਸੀ ਇਹ ਪੂਰਾ ਹੋ ਗਿਆ, ਉਸ ਤੋਂ ਬਾਅਦ ਕੋਈ ਨਵਾਂ ਟੈਂਡਰ ਨਹੀਂ ਕੀਤਾ ਗਿਆ।
ਇੱਕ ਪਾਸੇ ਸਰਕਾਰ ਤਾਂ ਖਾਸ ਤੌਰ ਟਰਾਂਸਪੋਰਟ ਜਿਹੜਾ ਮਾਫੀਆ ਉਹਦੇ ਖਿਲਾਫ ਹੀ ਤੇ ਕਾਰਪੋਰੇਟ ਟਰਾਂਸਪੋਰਟ ਦੇ ਖਿਲਾਫ ਆਈ ਸੀ, ਵੱਡੇ ਵੱਡੇ ਵਾਅਦੇ ਕੀਤੇ ਸੀ, ਦਾਅਵੇ ਵੀ ਕੀਤੇ ਸੀ ਵੀ ਉਹਨਾਂ ਨੂੰ ਜਿਹੜੀ ਠੱਲ ਪਾਈ ਜਾਊਗੀ। ਲੱਗਦਾ ਹੁਣ ਇਹਨਾਂ ਨਾਲ ਤਾਂ ਉਹਨਾਂ ਨੂੰ ਫਾਇਦਾ ਹੋ ਰਿਹਾ?
ਬਿਲਕੁਲ ਜੀ, ਸਿੱਧੇ ਤੌਰ ਤੇ ਪ੍ਰਾਈਵੇਟ ਆਪਰੇਟਰਾਂ ਨੂੰ ਸਿੱਧੇ ਤੌਰ ਤੇ ਫਾਇਦਾ ਹੋ ਰਿਹਾ, ਕਿਉਂਕਿ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਕਹਿ ਰਹੀ ਸੀ ਵੀ ਅਸੀਂ ਜਿਹੜੀਆਂ ਬੱਸਾਂ ਹੈ ਉਹ ਨਵੀਆਂ ਪਾਵਾਂਗੇ। ਅਜੇ ਤੱਕ PRTC ਔਰ ਪਨਬੱਸ ਦੇ ਬੇੜੇ ਦੇ ਵਿੱਚ ਇੱਕ ਵੀ ਨਵੀਂ ਬੱਸ ਆਮ ਆਦਮੀ ਦੀ ਸਰਕਾਰ ਦੁਆਰਾ ਨਹੀਂ ਪਾਈ ਗਈ।
ਇੱਥੋਂ ਤੱਕ ਕਿ ਜਿਹੜਾ ਹੁਣ ਕੋਈ ਟੈਂਡਰ ਦੀ ਗੱਲ ਕਰਦੀ ਹੈ ਤਾਂ ਕਿਲੋਮੀਟਰ ਬੱਸ ਪਾ ਰਹੇ ਨੇ। ਕਿਲੋਮੀਟਰ ਬੱਸ ਇੱਕ ਪ੍ਰਾਈਵੇਟ ਮਾਲਕ ਦੀ ਬੱਸ ਪਾਉਣ ਦੀ ਗੱਲਾਂ ਕਰ ਰਹੀ ਹੈ। ਮਹਿਕਮੇ ਦੀ ਆਪਣੀ ਮਾਲਕੀ ਵਾਲੀ ਬੱਸ ਇੱਕ ਵੀ ਅਜੇ ਵਿਭਾਗ ਦੇ ਵਿੱਚ ਨਹੀਂ ਪਾਈ ਗਈ, ਨਾ ਹੀ ਕੋਈ ਪਾਉਣ ਦੀ ਤਿਆਰੀ ਹੈ। ਜਿਹੜੀਆਂ ਗੱਡੀਆਂ ਪਹਿਲਾਂ ਚੱਲ ਰਹੀਆਂ ਨੇ, ਉਹਨਾਂ ਗੱਡੀਆਂ ਸਪੇਅਰ ਪਾਰਟ ਤੋਂ ਬਗੈਰ ਖੜ ਰਹੀਆਂ ਨੇ, ਕਿਉਂਕਿ ਤੁਸੀਂ ਜ਼ਿਆਦਾਤਰ ਦੇਖਿਆ ਹੋਊ ਵੀ ਗੱਡੀਆਂ ਧੱਕਾ ਸਟਾਰਟ ਨੇ। ਇਸ ਡਿਪੂ ਦੇ ਵਿੱਚ ਲਗਭਗ ਵੀਹ ਤੋਂ ਪੱਚੀ ਗੱਡੀਆਂ ਜਿਹੜੀਆਂ ਧੱਕਾ ਸਟਾਰਟ ਨੇ, ਦਸ ਤੋਂ ਪੰਦਰਾਂ ਦੇ ਕਰੀਬ ਗੱਡੀਆਂ ਜਿਹੜੀਆਂ ਟਾਇਰਾਂ ਤੋਂ ਬਗੈਰ ਖੜ ਚੁੱਕੀਆਂ ਨੇ ਔਰ ਬਾਕੀ ਸਪੇਅਰ ਪਾਰਟ ਤੋਂ ਬਗੈਰ ਗੱਡੀਆਂ ਖੜ ਰਹੀਆਂ ਨੇ। ਔਰ ਹੁਣ ਜੇਕਰ ਇੱਕ ਛੋਟੀ ਜਿਹੀ ਕੀ ਗੱਡੀ ਦੇ ਵਿੱਚ ਦਿੱਕਤ ਆਉਂਦੀ ਹੈ ਔਰ ਉਸ ਸਪੇਅਰ ਪਾਰਟ ਨੂੰ ਲੈ ਕੇ ਆਉਣ ਵਾਸਤੇ ਜਾਂ ਤਾਂ ਸਾਨੂੰ ਨਾਭਾ ਜਾਣਾ ਪੈਂਦਾ ਜਾਂ ਪਟਿਆਲੇ ਹੈੱਡ ਆਫਿਸ ਜਾਣਾ ਪੈਂਦਾ, ਉੱਥੋਂ ਵੀ ਕਈ ਵਾਰ ਨਹੀਂ ਮਿਲਦਾ, ਜਿਹਦੇ ਕਾਰਨ ਗੱਡੀ ਇੱਕ ਨਿੱਕੀ ਜਿਹੀ ਕਮੀ ਦੇ ਕਾਰਨ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਖੜੀ ਰਹਿੰਦੀ ਹੈ।
ਅਹ, ਅਹ, ਜਿਹੜੇ ਉਹ ਫ੍ਰੀ ਸਫ਼ਰ ਕੀਤਾ ਸੀਗਾ ਤੇ ਇਹਦਾ ਤਾਂ ਨਹੀਂ ਬਕਾਇਆ ਵੀ ਇਹ ਦੇ ਨਹੀਂ ਰਹੇ ਤੇ ਉਸੇ ਕਾਰਨ ਹੋਵੇ।
ਬਿਲਕੁਲ ਜੀ, ਆਮ ਆਦਮੀ ਸਰਕਾਰ ਨੇ ਜੋ ਔਰਤਾਂ ਦਾ ਫ੍ਰੀ ਸਫ਼ਰ ਹੈ, ਉਹਦਾ ਬਕਾਇਆ ਜਿਹੜੀ ਰਾਸ਼ੀ ਬਣਦੀ ਹੈ, ਅਜੇ ਤੱਕ PRTC ਨੂੰ ਨਹੀਂ ਦਿੱਤੀ ਗਈ। ਉਹਦਾ ਕਾਫੀ ਜ਼ਿਆਦਾ ਬਕਾਇਆ ਜਿਹੜਾ ਸਰਕਾਰ ਵੱਲ ਖੜਾ, ਬਿੱਲ ਖੜੇ ਨੇ ਔਰ ਸਮੇਂ ਸਿਰ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਸਮੇਂ ਸਿਰ ਉਹ ਅਦਾਇਗੀ ਕੀਤੀ ਜਾਵੇ, ਤਾਂ ਜੋ ਜਿਹੜੀਆਂ ਇਹ ਬੱਸਾਂ ਨੇ ਇਹ ਵਿਭਾਗ ਚੱਲ ਸਕੇ, ਬੱਸਾਂ ਚੱਲ ਸਕਣ, ਤਾਂ ਜੋ ਆਮ ਜਨਤਾ, ਆਮ ਲੋਕਾਂ ਨੂੰ ਕੋਈ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।